ਅੱਜ ਮੈਂ ਤੁਹਾਨੂੰ ਦੱਸਾਂਗੀ ਲੇਡੀ ਸ਼ਰਟ ਦੀ ਕਟਿੰਗ ਕਰਨੀ ਤੇ ਬਹੁਤ ਹੀ ਸੌਖੇ ਤਰੀਕੇ ਨਾਲ, ਜਿਹੜੀਆਂ ਭੈਣਾਂ ਘਰਾਂ ਵਿੱਚ ਕੰਮ ਕਰਦੀਆਂ ਉਹਨਾਂ ਨੂੰ ਮੈਂ ਬਹੁਤ ਹੀ ਸੌਖੇ ਤਰੀਕੇ ਨਾਲ ਸ਼ਰਟ ਦੀ ਕਟਿੰਗ ਜਿਹੜੀ ਉਹ ਕਰਨੀ ਦੱਸਾਂਗੀ। ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਆਪਣਾ ਨਾਪ ਵੇਖ ਲੈਂਦੇ ਹਾਂ। ਇਹਦਾ ਨਾਪ ਜਿਹੜਾ ਹੈਗਾ ਆ ਵੀਹ ਇੰਚ ਛਾਤੀ ਆ ਤੇ ਕਮਰ ਤੋਂ ਨਾਪ ਜਿਹੜਾ ਉਹ ਅਠਾਰਾਂ ਇੰਚ ਆ ਤੇ ਹਿੱਪ ਤੋਂ ਵੀ ਵੀਹ ਇੰਚ ਨਾਪ ਆ ਤੇ ਬਾਰਾਂ ਇੰਚ ਤੀਰਾ ਆ। ਤੇ ਇਸੇ ਹਿਸਾਬ ਨਾਲ ਸਭ ਤੋਂ ਪਹਿਲਾਂ ਵੇਖੋ ਆਪਾਂ ਕਿਹੜੇ ਨਿਸ਼ਾਨ ਲਾਉਣੇ ਆ। ਜਦੋਂ ਵੀ ਆਪਾਂ ਸ਼ਰਟ ਦੀ ਕਟਿੰਗ ਕਰਨੀ ਆ, ਇਸ ਤਰ੍ਹਾਂ ਫੋਲਡ ਪਾਸੇ ਜਿਹੜੇ ਦੋਨੋਂ ਜੁੜੇ ਪਾਸੇ ਮੈਂ ਇੱਧਰ ਸਾਈਡ ਰੱਖੇ ਨੇ ਤੇ ਇਸੇ ਤਰ੍ਹਾਂ ਤੁਸੀਂ ਆਪਣਾ ਜਿੰਨਾ ਵੀ ਤੁਹਾਨੂੰ ਕੱਪੜੇ ਦੀ ਜ਼ਰੂਰਤ ਹੈ ਓਨਾ ਉਤਾਰ ਕੇ ਲੈਂਥ ਔਰ ਘੇਰੇ ਦੇ ਮੁਤਾਬਕ ਤੁਸੀਂ, ਮੈਂ ਇੱਥੇ ਚਾਰ ਇੰਚ ਵੱਧ ਰੱਖਿਆ ਕਿਉਂਕਿ ਸੂਟ ਨੂੰ ਲੈਸ ਜਾਂ ਕੋਈ ਪਾਈਪਿੰਗ ਲਗਾਵਾਂਗੇ ਫਿਰ ਆਪਾਂ ਚਾਰ ਇੰਚ ਵੱਧ ਰੱਖਣਾ ਹੁੰਦਾ ਹੈ, ਤੇ ਜੇ ਤੁਸੀਂ ਪਾਈਪਿੰਗ ਵਗੈਰਾ ਨਹੀਂ ਲਗਾਉਣੀ ਤੇ ਫਿਰ ਤੁਸੀਂ ਤਿੰਨ ਇੰਚ ਵੱਧ ਰੱਖ ਸਕਦੇ ਹੋ। ਜਿਸ ਤਰ੍ਹਾਂ ਵੀਹ ਇੰਚ ਘੇਰਾ ਆ ਤੇ ਇੱਥੇ ਮੈਂ ਚੌਵੀ ਇੰਚ ਰੱਖਿਆ ਹੋਇਆ ਆ, ਆਹ ਡਬਲ ਦੇ ਵਿੱਚ ਬਾਰਾਂ ਇੰਚ ਰੱਖਿਆ ਹੋਇਆ ਹੈ। ਤੇ ਇਸੇ ਤਰ੍ਹਾਂ ਦੋ ਪੀਸ ਲਏ ਨੇ, ਅਗਲਾ ਔਰ ਪਿਛਲਾ ਪਾਸਾ ਦੋਵੇਂ ਲਏ ਨੇ। ਤੇ ਇਸ ਤੋਂ ਬਾਅਦ ਆਪਾਂ ਕੀ ਕਰਨਾ ਹੈ, ਸਭ ਤੋਂ ਪਹਿਲਾਂ ਆਪਾਂ ਜਿਹੜੇ ਤਿੰਨ ਮੇਨ ਨਿਸ਼ਾਨ ਲਗਾਉਣੇ ਨੇ ਉਹ ਸਭ ਤੋਂ ਪਹਿਲਾਂ ਬਹੁਤ ਜ਼ਰੂਰੀ ਆ। ਸਭ ਤੋਂ ਪਹਿਲਾਂ ਆਪਾਂ ਇੱਕ ਨਿਸ਼ਾਨ ਲਗਾਵਾਂਗੇ ਸੱਤ ਇੰਚ ਤੇ। ਸੱਤ ਇੰਚ ਤੋਂ ਜਿਹੜਾ ਬਾਅਦ ਚ ਨਿਸ਼ਾਨ ਆਪਾਂ ਲਗਾਉਣਾ ਆ ਉਹ ਲਗਾਉਣਾ ਆ ਸਾਢੇ ਤੇਰਾਂ ਇੰਚ ਤੇ, ਜਿੱਥੇ ਸਾਡਾ ਕਮਰ ਦਾ ਮਾਪ ਆਉਣਾ ਆ। ਤੇ ਇਸ ਤੋਂ ਬਾਅਦ ਇੱਕ ਨਿਸ਼ਾਨ ਮੈਂ ਲਗਾਵਾਂਗੀ ਸਾਢੇ ਬਾਈ ਇੰਚ ਤੇ, ਇੱਥੇ ਆਏਗਾ ਹਿੱਪ ਦਾ ਨਿਸ਼ਾਨ। ਤੇ ਇਹ ਜਿਹੜਾ ਤੁਸੀਂ ਸਾਈਡ ਦਾ ਨਿਸ਼ਾਨ ਹੈ ਆਪਣੀ ਸ਼ਰਟ ਦੀ ਸਾਈਡ ਮਿਣ ਲੈਣੀ ਆ, ਜਾਂ ਤੁਸੀਂ ਜਿਸ ਦਾ ਸੂਟ ਸੀ ਰਹੇ ਹੋ ਉਸ ਦੀ ਲੈ ਲੈਣਾ ਆ ਮਾਪ ਵੀ ਕਿੱਥੋਂ ਤੱਕ ਆਪਾਂ ਚਾਕ ਰੱਖਣੀ ਆ ਉੱਥੋਂ ਤੱਕ ਇਹ ਨਾਪ ਲੈ ਲੈਣਾ। ਇਹ ਤਿੰਨੇ ਨਿਸ਼ਾਨ ਲਗਾਉਣ ਤੋਂ ਬਾਅਦ ਆਪਾਂ ਇਹ ਤਿੰਨਾਂ ਨਿਸ਼ਾਨਾਂ ਨੂੰ ਇਸ ਤਰ੍ਹਾਂ ਕਰਕੇ ਸਿੱਧੇ ਕਰ ਲੈਣਾ। ਬਹੁਤ ਹੀ ਸੌਖੇ ਤਰੀਕੇ ਨਾਲ ਮੈਂ ਤੁਹਾਨੂੰ ਦੱਸ ਰਹੀ ਹਾਂ, ਇਸ ਤਰ੍ਹਾਂ ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਹੋਏਗੀ। ਤੇ ਜਿਹੜਾ ਕਮਰ ਦਾ ਸਾਈਜ਼ ਆ ਇਹ ਵੀ ਆਪਾਂ ਅਗਲੀਆਂ ਵੀਡੀਓ ਵਿੱਚ ਦੱਸਾਂਗੇ ਕਿ ਕਿਹਦਾ ਕਮਰ ਦਾ ਨਿਸ਼ਾਨ ਜਿਹੜਾ ਕਿੰਨੇ ਇੰਚ ਤੇ ਆਪਾਂ ਰੱਖਣਾ ਆ। ਅਗਲੀਆਂ ਵੀਡੀਓ ਦੇ ਵਿੱਚ ਆਪਾਂ ਡਿਟੇਲ ਦੇ ਨਾਲ ਤੁਹਾਨੂੰ ਜਿਹੜਾ ਸਾਰਾ ਦੱਸਾਂਗੇ। ਇੱਥੇ ਸਿਰਫ ਮੈਂ ਸ਼ਰਟ ਦੀ ਸਿੰਪਲ ਕਟਿੰਗ ਕਰਨਾ ਦੱਸ ਰਹੀ ਹਾਂ ਕਿ ਮੋਢੇ ਦੀ ਆਪਾਂ ਕਿਸ ਤਰ੍ਹਾਂ ਕਟਿੰਗ ਪਾਉਣੀ ਆ। ਉਸ ਤੋਂ ਬਾਅਦ ਇਹ ਤਿੰਨੇ ਨਿਸ਼ਾਨ ਲਗਾਉਣ ਤੋਂ ਬਾਅਦ ਆਪਾਂ ਇੱਥੇ ਉੱਪਰ ਸਭ ਤੋਂ ਉੱਪਰ ਤੀਰੇ ਦਾ ਨਿਸ਼ਾਨ ਲਗਾਵਾਂਗੇ। ਇੱਥੇ ਮੈਂ ਬਾਰਾਂ ਇੰਚ ਤੀਰਾ ਰੱਖ ਰਹੀ ਹਾਂ ਤੇ ਬਾਰਾਂ ਇੰਚ ਦੇ ਹਿਸਾਬ ਨਾਲ ਛੇ ਇੰਚ ਤੇ ਨਿਸ਼ਾਨ ਲਗਾਇਆ। ਛੇ ਇੰਚ ਤੱਕ ਮੈਂ ਇੱਥੇ ਨੀਚੇ ਵੀ ਇੱਕ ਨਿਸ਼ਾਨ ਲਗਾ ਲਿਆ ਹੈ ਤੇ ਇਹਨਾਂ ਦੋਵਾਂ ਨਿਸ਼ਾਨਾਂ ਨੂੰ ਆਪਾਂ ਸਿੱਧਾ ਕਰ ਲੈਣਾ ਹੈ। ਇਹਨੂੰ ਸਿੱਧਾ ਕਰਨ ਤੋਂ ਬਾਅਦ ਇੱਥੇ ਆਪਾਂ ਇੱਕ ਨਿਸ਼ਾਨ ਲਗਾਉਣਾ ਛਾਤੀ ਦਾ, ਜਿਸ ਤਰ੍ਹਾਂ ਕਿ ਵੀਹ ਇੰਚ ਛਾਤੀ ਦਾ ਨਾਪ ਆ ਤੇ ਦਸ ਇੰਚ ਤੇ ਮੈਂ ਇਹ ਨਿਸ਼ਾਨ ਜਿਹੜਾ ਉਹ ਲਗਾ ਲੈਣਾ ਆ। ਦਸ ਇੰਚ ਦੇ ਛਾਤੀ ਦਾ ਨਿਸ਼ਾਨ ਲਗਾ ਲਿਆ ਆ। ਨੀਚੇ ਆ ਕੇ ਕਮਰ ਦਾ ਨਿਸ਼ਾਨ ਲਗਾਵਾਂਗੇ ਨੌਂ ਇੰਚ ਤੇ, ਨੌਂ ਇੰਚ ਤੇ ਕਮਰ ਦਾ ਨਿਸ਼ਾਨ ਲਗਾ ਲਿਆ ਤੇ ਜਦੋਂ ਪਲੇਟ ਪਾਉਣੇ ਆ ਉਦੋਂ ਇੱਕ ਇੰਚ ਨਿਸ਼ਾਨ ਜਿਹੜਾ ਹੋਰ ਅੱਗੇ ਲੈ ਜਾਣਾ। ਇੰਨਾ ਕੱਪੜਾ ਜਿਹੜਾ ਸਾਡਾ ਪਲੇਟਾਂ ਦਾ ਮਾਰਜਨ ਹੋਏਗਾ। ਅਗਲੀ ਵੀਡੀਓ ਵਿੱਚ ਤੁਹਾਨੂੰ ਪਲੇਟਾਂ ਬਾਰੇ ਵੀ ਪੂਰੀ ਜਾਣਕਾਰੀ ਦਵਾਂਗੇ। ਇਹ ਸਿੰਪਲ ਸ਼ਰਟ ਬਿਨਾਂ ਪਲੇਟਸ ਤੋਂ ਮੈਂ ਦੱਸ ਰਹੀ ਹਾਂ। ਇੱਥੇ ਆਪਾਂ ਵੀਹ ਇੰਚ ਜਿਹੜਾ ਹਿੱਪ ਦਾ ਨਾਪ ਨਿਸ਼ਾਨ ਲਗਾ ਲਾਂਗੇ।
ਰੁਕੋ ਇੱਕ ਮਿੰਟ।
ਹੁਣ ਇੱਥੇ ਨੀਚੇ ਆਪਾਂ ਇੱਕ ਨਿਸ਼ਾਨ ਜਿਹੜਾ ਲਗਾਉਣਾ ਹੈ। ਇਹ ਤੇ ਛਾਤੀ ਦਾ ਨਿਸ਼ਾਨ ਲਗਾਇਆ, ਇਹ ਸਾਡਾ ਤੀਰੇ ਦਾ ਨਿਸ਼ਾਨ ਲੱਗਾ ਹੈ। ਇੱਥੇ ਆਪਾਂ ਇੱਕ ਫਰੰਟ ਦਾ ਨਿਸ਼ਾਨ ਲਗਾਉਣਾ ਹੈ, ਜਿਹੜਾ ਕਿ ਸੂਟ ਸਾਡਾ ਇਹ ਵਾਲੀ ਜਗ੍ਹਾ ਤੋਂ ਟਾਈਟ ਨਾ ਹੋਏ। ਇਹਦੇ ਵਾਸਤੇ ਜਿਨ੍ਹਾਂ ਦੀ ਬ੍ਰੈਸਟ ਭਾਰੀ ਹੈ ਜ਼ਿਆਦਾ, ਮਤਲਬ ਛਾਤੀ ਦਾ ਨਾਪ ਹੈ, ਉਹਨਾਂ ਦਾ ਆਪਾਂ ਇੱਥੇ ਇੱਕ ਨਿਸ਼ਾਨ ਫਿਰ ਲਗਾਉਣਾ ਆ ਫਰੰਟ ਦਾ। ਇਹ ਮੈਂ ਸਾਢੇ ਛੇ ਤੇ ਲਗਾ ਰਹੀ ਹਾਂ। ਛੇ ਇੰਚ ਤੇ ਤੀਰੇ ਦਾ ਨਿਸ਼ਾਨ ਲਗਾਇਆ, ਸਾਢੇ ਛੇ ਇੰਚ ਤੇ ਫਰੰਟ ਦਾ ਨਿਸ਼ਾਨ ਲਗਾਵਾਂਗੇ ਤੇ ਇਹ ਜਿਹੜਾ ਨਿਸ਼ਾਨ ਆ, ਆਪਾਂ ਇਹਦੇ ਨਾਲ ਇਸ ਤਰ੍ਹਾਂ ਕਰਕੇ ਇਹਨੂੰ ਮਿਲਾ ਦੇਣਾ। ਇਹ ਸਾਡਾ ਫਰੰਟ ਦਾ ਨਿਸ਼ਾਨ ਆ। ਇੰਨਾ ਜਿਹੜਾ ਆਪਾਂ ਇਹਨੂੰ ਵਧਾਇਆ ਆ ਤਾਂ ਕਿ ਸੂਟ ਇਹ ਵਾਲੀ ਜਗ੍ਹਾ ਤੋਂ ਟਾਈਟ ਨਾ ਹੋਵੇ। ਹੁਣ ਕੀ ਕਰਨਾ ਹੈ? ਜਿਹੜਾ ਸਾਡਾ ਇਹ ਵਾਲਾ ਛਾਤੀ ਦਾ ਨਿਸ਼ਾਨ ਲਗਾਇਆ, ਇੱਥੋਂ ਆਪਾਂ ਡੇਢ ਇੰਚ ਛੱਡ ਲੈਣਾ ਹੈ। ਘੱਟ ਨਾਪ ਦੇ ਵਿੱਚ ਤੁਸੀਂ ਵੱਧ ਇੱਕ ਇੰਚ ਵੀ ਛੱਡ ਸਕਦੇ ਜੇ, ਇੱਥੇ ਭਾਰੀ ਨਾਪ ਦੇ ਵਿੱਚ ਆਪਾਂ ਡੇਢ ਇੰਚ ਛੱਡਣਾ ਆ। ਡੇਢ ਇੰਚ ਛੱਡਣ ਤੋਂ ਬਾਅਦ ਇਹਦੇ ਨਾਲ ਆਪਾਂ ਇਸ ਤਰ੍ਹਾਂ ਕਰਕੇ ਇਹਨੂੰ ਮਿਲਾ ਦੇਣਾ। ਥੋੜੀ ਜਿੰਨੀ ਗੁਲਾਈ ਪਾਉਣੀ ਹੈ। ਜੇ ਤੁਸੀਂ ਜ਼ਿਆਦਾ ਇੱਥੇ ਡੂੰਘੀ ਗੁਲਾਈ ਪਾਓਗੇ ਤੇ ਤੁਹਾਡਾ ਬੈਕ ਤੋਂ ਜਿਹੜਾ ਸੂਟ ਹੈ ਉਹ ਟਾਈਟ ਹੋ ਜਾਏਗਾ। ਇਹ ਸਾਡਾ ਹੋ ਗਿਆ ਬੈਕ ਦਾ ਨਿਸ਼ਾਨ। ਹੁਣ ਇਹ ਜਿਹੜਾ ਆਪਾਂ ਥੋੜਾ ਵਧਾ ਕੇ ਲਾਇਆ ਹੈ, ਇੱਥੇ ਆਪਾਂ ਫਰੰਟ ਦਾ ਨਿਸ਼ਾਨ ਲਗਾਵਾਂਗੇ। ਇਸ ਤਰ੍ਹਾਂ ਕਰਕੇ ਇਹਨੂੰ ਗੁਲਾਈ ਪਾ ਦੇਣੀ ਆ। ਕੋਈ ਵੀ ਤੁਹਾਨੂੰ ਇੱਥੋਂ ਮਿਣਤੀ ਕਰਨ ਦੀ ਜ਼ਰੂਰਤ ਨਹੀਂ, ਬਸ ਇੱਥੋਂ ਤੁਸੀਂ ਟੇਢਾ ਲਿਆਉਣਾ ਆ। ਬਿਲਕੁਲ ਇੰਜ ਬਹੁਤ ਜ਼ਿਆਦਾ ਗੁਲਾਈ ਨਹੀਂ ਪਾਉਣੀ, ਥੋੜਾ ਜਿੰਨਾ ਇੱਥੋਂ ਬਿਲਕੁਲ ਇਹਦੇ ਅੰਦਰ ਗੁਲਾਈ ਨਹੀਂ ਪਾਉਣੀ, ਥੋੜਾ ਥੋੜਾ ਤਿਰਛਾ ਲਿਆ ਕੇ ਇਹਦੇ ਨਾਲ ਆਪਾਂ ਗੁਲਾਈ ਪਾ ਦੇਣੀ। ਇਹ ਸਾਡੀ ਫਰੰਟ ਦੀ ਗੁਲਾਈ ਆ ਤੇ ਇਹ ਬੈਕ ਦਾ ਸਾਡਾ ਨਿਸ਼ਾਨ ਆ। ਤੇ ਇਹ ਜਿਹੜੇ ਨਿਸ਼ਾਨ ਆਪਾਂ ਲਗਾਏ, ਸਾਰੇ ਬਾਅਦ ਵਿੱਚ ਆਪਾਂ ਮਾਰਕੇ ਦੇ ਨਾਲ ਸਿੱਧੇ ਕਰ ਲੈਣੇ ਆ। ਤੇ ਨੀਚੇ ਤੁਸੀਂ ਘੇਰੇ ਦਾ ਜਿਹੜਾ ਨਿਸ਼ਾਨ ਉਹ ਵੀ ਲਗਾ ਸਕਦੇ ਜੀ, ਜਿੰਨਾ ਤੁਸੀਂ ਲੈਂਥ ਰੱਖਣੀ ਆ। ਜਿਸ ਤਰ੍ਹਾਂ ਮੈਂ ਸੂਟ ਦੀ ਬਤਾਲੀ ਇੰਚ ਲੈਂਥ ਰੱਖ ਰਹੀ ਆ ਤੇ ਮੈਂ ਸਾਢੇ ਬਤਾਲੀ ਇੰਚ ਤੇ ਨਿਸ਼ਾਨ ਲਾ ਲਾਂਗੀ, ਕਿਉਂਕਿ ਅੱਧਾ ਇੰਚ ਜਿਹੜਾ ਉੱਪਰ ਸਾਡਾ ਸਿਲਾਈ ਦੇ ਵਿੱਚ ਆਏਗਾ ਤੇ ਬਾਕੀ ਜਿਹੜਾ ਆਪਾਂ ਨੀਚੇ ਫੱਟਾ ਇਹਦਾ ਫੋਲਡ ਕਰਾਂਗੇ, ਉਹ ਤੁਸੀਂ ਆਪਣੀ ਮਰਜ਼ੀ ਦੇ ਨਾਲ ਰੱਖ ਸਕਦੇ ਹੋ। ਹੁਣ ਆਪਾਂ ਇਹਦੀ ਕਟਿੰਗ ਜਿਹੜੀ ਸ਼ੁਰੂ ਕਰਾਂਗੇ, ਸਭ ਤੋਂ ਪਹਿਲਾਂ ਆਪਾਂ ਬੈਕ ਪਾਰਟ ਦੀ ਜਿਹੜੀ ਕਟਿੰਗ ਹੈ ਉਹ ਕਰਨੀ ਹੈ। ਇੱਥੋਂ ਲੈ ਕੇ ਆਪਾਂ ਇੱਧਰ ਵਾਲਾ ਜਿਹੜਾ ਆ ਨਿਸ਼ਾਨ ਆ, ਪਹਿਲਾਂ ਆਪਾਂ ਇਹਨੂੰ ਕੱਟਣਾ ਹੈ। ਇਹਨੂੰ ਕੱਟਣ ਤੋਂ ਬਾਅਦ ਹੁਣ ਜਿਹੜਾ ਫਰੰਟ ਪੱਲਾ ਹੈ, ਇਹਨੂੰ ਆਪਾਂ ਇਸ ਤਰ੍ਹਾਂ ਉੱਪਰ ਚੁੱਕ ਕੇ ਤੇ ਇਕੱਲੇ ਫਰੰਟ ਪੱਲੇ ਤੇ ਕਾਟ ਪਾਵਾਂਗੇ ਆਪਾਂ। ਬੈਕ ਤੇ ਹੁਣ ਜਿਹੜੀ ਆ ਉਹ ਨਹੀਂ ਪਾਉਣੀ। ਇਕੱਲੇ ਫਰੰਟ ਪਾਰਟ ਤੇ ਆਪਾਂ ਇਸ ਤਰ੍ਹਾਂ ਕਰਕੇ ਫਰੰਟ ਦੀ ਜਿਹੜੀ ਕਾਟ ਪਾ ਦੇਣੀ ਆ ਤੇ ਬਹੁਤ ਹੀ ਵਧੀਆ ਫਿਟਿੰਗ ਦੇ ਵਿੱਚ ਤੁਹਾਡਾ ਸੂਟ ਜਿਹੜਾ ਤਿਆਰ ਹੋਏਗਾ। ਇਸ ਤੋਂ ਬਾਅਦ ਆਪਾਂ ਬੈਕ ਗਲੇ ਦਾ ਨਿਸ਼ਾਨ ਵੀ ਲਗਾ ਲੈਂਦੇ ਆ ਤੇ ਨਾਲ ਹੀ ਬੈਕ ਗਲੇ ਦੀ ਵੀ ਕਟਿੰਗ ਕਰ ਲਾਂਗੇ। ਉਹ ਤੁਸੀਂ ਜਿੰਨਾ ਲੰਬਾ ਰੱਖਣਾ ਹੈ ਰੱਖ ਸਕਦੇ ਹੋ। ਮੈਂ ਇੱਥੇ ਪੰਜ ਇੰਚ ਰੱਖ ਰਹੀ ਹਾਂ ਤੇ ਢਾਈ ਇੰਚ ਤੋਂ ਇੱਕ ਪੁਆਇੰਟ ਘੱਟ ਜਿਹੜਾ ਮੈਂ ਇਹਦੀ ਚੌੜਾਈ ਰੱਖ ਰਹੀ ਹਾਂ। ਇਸ ਤਰ੍ਹਾਂ ਆਪਾਂ ਬਾਕਸ ਬਣਾ ਲੈਣਾ ਹੈ ਤੇ ਬਾਕਸ ਬਣਾਉਣ ਤੋਂ ਬਾਅਦ ਇਹ ਗੁਲਾਈ ਦੇ ਵਿੱਚ ਜਿਹੜਾ ਬੈਕ ਦਾ ਗਲਾ ਹੈ, ਇਹ ਵੀ ਆਪਾਂ ਕਟਿੰਗ ਕਰ ਦੇਵਾਂਗੇ।
ਇਹ ਸਾਡੀ ਸ਼ਰਟ ਦੀ ਜਿਹੜੀ ਕਟਿੰਗ ਹੋ ਗਈ ਹੈ। ਇੱਥੇ ਆਪਾਂ ਇੱਕ ਕੱਟ ਲਗਾ ਲੈਣਾ ਵਾ। ਇਹ ਹਿੱਪ ਦੇ ਨਿਸ਼ਾਨ ਤੇ ਇੱਕ ਕੱਟ ਆਪਾਂ ਲਗਾ ਲਾਂਗੇ।
ਹਿੱਪ ਆ।
ਕਮਰ ਦੇ ਨਿਸ਼ਾਨ ਤੇ, ਤੇ ਇੱਕ ਕੱਟ ਜਿਹੜਾ ਉਹ ਆਪਾਂ ਹਿੱਪ ਦੇ ਨਿਸ਼ਾਨ ਤੇ ਲਗਾ ਲਾਂਗੇ, ਤਾਂ ਕਿ ਬਾਅਦ ਵਿੱਚ ਸਾਨੂੰ ਮੁਸ਼ਕਲ ਨਾ ਆਏ ਜਦੋਂ ਆਪਾਂ ਫਿਟਿੰਗ ਦੀ ਸਿਲਾਈ ਲਗਾਉਣੀ ਹੈ। ਤੇ ਪ੍ਰੋਪਰ ਸਾਡੀ ਸ਼ਰਟ ਦੀ ਕਟਿੰਗ ਜਿਹੜੀ ਹੋ ਗਈ, ਇਸ ਤੋਂ ਬਾਅਦ ਆਪਾਂ ਪਲੇਟਾਂ ਦੇ ਨਿਸ਼ਾਨ ਲਗਾਵਾਂਗੇ। ਅਗਲੀ ਦੀ ਵੀਡੀਓ ਦੇ ਵਿੱਚ ਤੁਹਾਨੂੰ ਪਲੇਟਾਂ ਦੇ ਨਿਸ਼ਾਨਾਂ ਬਾਰੇ ਵੀ ਦੱਸਿਆ ਜਾਵੇਗਾ ਕਿ ਪਲੇਟ ਦੇ ਨਿਸ਼ਾਨ ਜਿਹੜੇ ਉਹ ਕਿਸ ਤਰ੍ਹਾਂ ਲਾਉਣੇ ਆ।
ਧੰਨਵਾਦ।